ਹਾਂਜੀ ਕਿਸਾਨ ਦੋਸਤੋ, ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤਰੀਕ ਹੋ ਚੁੱਕੀ ਹੈ ਜੀ ਤਿੰਨ ਅਕਤੂਬਰ ਦੋ ਹਜ਼ਾਰ ਚੌਵੀ ਤੇ ਦਿਨ ਹੋ ਗਿਆ ਵੀਰਵਾਰ। ਤੇ ਅੱਜ ਆਪਣੇ ਪੰਜਾਬ 'ਚ ਤਾਂ ਹਜੇ ਹੜਤਾਲ ਚੱਲ ਰਹੀ ਹੈ ਮੰਡੀਆਂ 'ਚ, ਤੇ ਹਰਿਆਣੇ ਦੀਆਂ ਮੰਡੀਆਂ ਦੇ ਜਿਹੜੇ ਰੇਟ ਰਹੇ ਨੇ ਉਹ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ। ਤੇ ਰੇਟ ਇਕੱਤੀ ਸੌ ਤੋਂ ਪਾਰ ਹੋ ਗਏ ਨੇ ਤੇ ਖੁਸ਼ਖਬਰੀ ਆ ਕਿਸਾਨ ਵੀਰਾਂ ਲਈ। ਕਿਸਾਨ ਵੀਰੋ, ਸੋਲਾਂ ਬਾਨਵੇਂ, ਅਠਾਰਾਂ ਸੰਤਾਲੀ ਤੇ ਪੰਦਰਾਂ ਜ਼ੀਰੋ ਨੌ ਆ ਜਿਹੜਾ, ਇਹ ਬਰਾਬਰ ਦੀ ਟੱਕਰ 'ਚ ਚੱਲ ਰਹੇ ਨੇ। ਰੇਟ ਬਹੁਤ ਸੋਹਣੇ ਉੱਠੇ ਨੇ ਅੱਜ। ਅਠਾਰਾਂ ਸੰਤਾਲੀ ਦੇ, ਸੋਲਾਂ ਬਾਨਵੇਂ ਦੇ ਵੀ ਰੇਟ ਬਹੁਤ ਸੋਹਣਾ ਉੱਠਿਆ। ਤਿੰਨ ਹਜ਼ਾਰ ਦੇ ਕਰੀਬ ਸੋਲਾਂ ਬਾਨਵੇਂ ਦਾ ਰੇਟ ਜਿਹੜਾ ਨਿਕਲਿਆ ਗਾ। ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕਰਾਂਗੇ। ਹਾਂਜੀ ਕਿਸਾਨ ਵੀਰੋ, ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਕਿਸਾਨ ਵੀਰ ਆਪਣੇ ਚੈਨਲ 'ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਕਿਉਂਕਿ ਵੀਡੀਓ ਬਹੁਤ ਸਾਰੇ ਕਿਸਾਨ ਵੀਰ ਆ ਜਿਹੜੇ ਵੀਡੀਓ ਦੇਖ ਲੈਂਦੇ ਨੇ ਪਰ ਲਾਈਕ ਨਹੀਂ ਕਰਦੇ, ਤੇ ਇਸ ਕਰਕੇ ਬੇਨਤੀ ਹੈ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਆਪਾਂ ਤੁਹਾਡੇ ਲਈ ਡੇਲੀ ਡੇਲੀ ਆਪਾਂ ਜਿਹੜੀ ਅਪਡੇਟ ਆਉਂਦੀ ਆ ਤੁਹਾਡੇ ਲਈ ਲੈ ਕੇ ਆਉਂਦੇ ਹਾਂ। ਤੇ ਸੋ ਕਿਸਾਨ ਵੀਰ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਹਾਂਜੀ, ਗੱਲ ਕਰਦੇ ਹਾਂ ਪਹਿਲਾਂ ਟੋਹਾਣਾ ਮੰਡੀ ਦੀ, ਜਿੱਥੇ ਲੱਗਿਆ ਸੋਲਾਂ ਬਾਨਵੇਂ ਤਿੰਨ ਹਜ਼ਾਰ ਪੰਜਾਹ ਰੁਪਏ ਅਤੇ ਹੱਥ ਨਾਲ ਕੱਟਿਆ ਹੋਇਆ ਪੰਦਰਾਂ ਜ਼ੀਰੋ ਨੌ ਲੱਗਿਆ ਜੀ ਤਿੰਨ ਹਜ਼ਾਰ ਸੱਠ ਰੁਪਏ ਅਤੇ ਅਠਾਰਾਂ ਸੰਤਾਲੀ ਲੱਗਿਆ ਜੀ ਇਸੇ ਮੰਡੀ ਜੀ ਟੋਹਾਣਾ 'ਚ ਉਨੱਤੀ ਸੌ ਰੁਪਏ। ਡੀਵਾਈ ਮੰਡੀ ਪੰਦਰਾਂ ਜ਼ੀਰੋ ਨੌ ਲੱਗਿਆ ਜੀ ਛੱਬੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਰੁਪਏ ਤੱਕ। ਅੱਗੇ ਗਰਾਊਂਡਾ ਮੰਡੀ ਦੀ ਗੱਲ ਕਰੀਏ, ਜਿੱਥੇ ਪੰਜ ਹਜ਼ਾਰ ਜਿਹੜੀ ਬੋਰੀ ਵਿਕਣ ਲਈ ਆਈ ਆ, ਪੰਦਰਾਂ ਜ਼ੀਰੋ ਨੌ ਲੱਗਿਆ ਜੀ ਅਠਾਈ ਸੌ ਪੰਤਾਲੀ ਰੁਪਏ ਜਿਹੜਾ ਟੋਪ ਰੇਟ ਲੱਗਿਆ ਇੱਥੇ, ਅਤੇ ਅਠਾਰਾਂ ਸੰਤਾਲੀ ਦਾ ਰੇਟ ਲੱਗਿਆ ਜੀ ਛੱਬੀ ਸੌ ਪੰਜਾਹ ਰੁਪਏ। ਨਰਵਾਣਾ ਮੰਡੀ ਦੀ ਗੱਲ ਕਰੀਏ ਤਾਂ ਪੰਦਰਾਂ ਜ਼ੀਰੋ ਨੌ ਲੱਗਿਆ ਜੀ ਉਨੱਤੀ ਸੌ ਸੱਤਰ ਰੁਪਏ। ਕੈਂਥਲ ਮੰਡੀ ਪੰਦਰਾਂ ਜ਼ੀਰੋ ਨੌ ਲੱਗਿਆ ਜੀ ਕੰਬਾਈਨ ਨਾਲ ਕੱਟਿਆ ਹੋਇਆ ਉਨੱਤੀ ਸੌ ਰੁਪਏ ਅਤੇ ਹੱਥ ਨਾਲ ਕੱਟਿਆ ਹੋਇਆ ਲੱਗਿਆ ਜੀ ਇਕੱਤੀ ਸੌ ਪੰਜ ਰੁਪਏ। ਜਿਹੜਾ ਇਕੱਤੀ ਸੌ ਨੂੰ ਅੰਕੜਾ ਜਿਹੜਾ ਪਾਰ ਕੀਤਾ ਤੁਹਾਨੂੰ ਦੱਸਿਆ, ਇਹ ਇਕੱਤੀ ਸੌ ਪੰਜ ਰੁਪਏ ਜਿਹੜਾ ਲੱਗਿਆ ਜੀ ਹੱਥ ਨਾਲ ਕੱਟਿਆ ਹੋਇਆ ਝੋਨਾ। ਦਿੱਲੀ ਦੀ ਨਰੇਲਾ ਮੰਡੀ ਦੀ ਗੱਲ ਕਰੀਏ ਤਾਂ ਪੰਦਰਾਂ ਜ਼ੀਰੋ ਨੌ ਲੱਗਿਆ ਅਠਾਈ ਸੌ ਅੱਸੀ ਰੁਪਏ ਹੱਥ ਨਾਲ ਲੱਗਿਆ ਹੋਇਆ। ਉਸ ਤੋਂ ਬਾਅਦ ਦੁਬਾਰਾ ਜਿਹੜੀ ਬੋਲੀ ਸ਼ਾਮ ਤੱਕ ਰੇਟ ਲੱਗਿਆ ਜੀ ਇਕੱਤੀ ਸੌ ਰੁਪਏ। ਇਸੇ ਮੰਡੀ 'ਚ ਕੰਬਾਈਨ ਨਾਲ ਕੱਟਿਆ ਹੋਇਆ ਝੋਨਾ ਲੱਗਿਆ ਜੀ ਪੰਦਰਾਂ ਜ਼ੀਰੋ ਨੌ ਅਠਾਈ ਸੌ ਤੀਹ ਰੁਪਏ। ਅਤੇ ਇਹ ਸਨ ਕੁਝ ਮੰਡੀਆਂ ਦੇ ਰੇਟ ਜਿਹੜੇ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ ਨੇ। ਪੰਜਾਬ ਦੀਆਂ ਮੰਡੀਆਂ 'ਚ ਜਿਹੜੀ ਹੜਤਾਲ ਜਾਰੀ ਹੈ ਜੀ ਸਾਰੀਆਂ ਮੰਡੀਆਂ 'ਚ, ਜਿਵੇਂ ਵੀ ਹੜਤਾਲ ਸੰਬੰਧੀ ਕੋਈ ਵੀ ਅਪਡੇਟ ਆਉਂਦੀ ਆ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜੇ ਆਪਣੀ ਦਿੱਤੀ ਹੋਈ ਜਾਣਕਾਰੀ ਵਧੀਆ ਲੱਗੀ ਹੈ, ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਕੱਲ੍ਹ ਨੂੰ ਨਵੀਂ ਅਪਡੇਟ ਨਾਲ ਦੁਬਾਰਾ ਮਿਲਦੇ ਹਾਂ, ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।